ਸਾਹਿਬ ਚਵਾਈ ਦੇ ਆਪਾਂ ਡੰਗਰ ਮਾੜਾ ਲਈਦਾ ਨਹੀਂ ਤੇ ਜਿਹੜੇ ਭੈਣ ਭਰਾ ਨੇ ਆਉਣਾ ਆਪਾਂ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ, ਇਹ ਵੀ ਠੰਡੀ ਸੀਲ ਆ।
ਚਲੋ ਬਾਕੀ ਹਾਂ ਹਜੇ ਹੋਈ ਸਿਰਫ।
ਸੰਧੂ ਸਾਹਿਬ ਦੂਜਾ ਸੂਆ ਤੇ ਆਪ ਸਿਆਣੇ ਜੇ ਖੀਰੀ ਸੂਈ ਹੋ ਪਹਿਲੇ ਸੂਏ ਫੇਰੀ ਆ, ਦੂਜਾ ਸੂਆ ਵਾ।
ਹਾਂ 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 ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ, ਨਹੀਂ ਜੂੜ ਜੜ।
ਸੰਧੂ ਸਾਹਿਬ ਪਲ ਜਾ ਨਾਰਮਲ ਜਿਹਾ।
ਹਾਂ, ਤੇ ਗਿਆਰਾਂ ਲੀਟਰ ਦਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਕੱਦ ਵੱਡਾ ਇਸ ਵੱਛੀ ਦਾ, ਠੀਕ ਹੈ ਜੀ। ਆਪਾਂ ਜਿਹੜੀ ਇਹ ਕਨਫਰਮ ਕੀਤੀ ਹੈ, ਸਿੱਗੀ ਆ, ਕੰਨੀਆਂ ਇਹਦੀਆਂ ਖੜੀਆਂ ਨੇ, ਠੀਕ ਆ ਜੀ। ਕੋਈ ਭਰਾ ਆਉਂਦਾ ਤੇ ਮੂੰਹ ਫੜ ਕੇ ਆਪਣੀ ਤਸੱਲੀ ਕਰ ਸਕਦਾ।
ਸਾਹਿਬ ਪੰਦਰਾਂ ਤੋਂ ਸਤਾਰਾਂ ਦਿਨਾਂ ਦੀ ਸੂਈ ਮਗਰੋਂ ਵੱਛੀ ਬਹੁਤ ਟੌਪ ਦੀ।
ਤੇ ਪੰਦਰਾਂ ਤੋਂ ਸਤਾਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੰਧੂ ਡੇਅਰੀ ਫਾਰਮ ਤੇ ਆਏ ਹਾਂ ਵੀਰ ਸਰਮੁਖ ਸਿੰਘ ਹੁਣਾਂ ਦੇ ਕੋਲ, ਵੀਰ ਕੋਮਲ ਹੁਣਾਂ ਦੇ ਘਰ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਐਨੀਮਲ ਦੋ ਤੁਹਾਨੂੰ ਦਿਖਾਉਣੇ ਆਪਾਂ, ਵਹਿੜਾਂ ਦੋਵੇਂ ਬਿਲਕੁਲ ਸੂਈਆਂ ਸਵਾਈਆਂ ਨੇ। ਨਾ ਸਰਮੁਖ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿਹਨੇ Rajsandhu Farming ਵੇਖਣਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬੜੇ ਵਧੀਆ ਸਰਮੁਖ ਸਿੰਘ, ਠੀਕ ਠਾਕ ਵੀਰੇ?
ਵਧੀਆ, ਕਿਰਪਾ ਹੀ ਗੁਰੂ ਰਾਮਦਾਸ ਜੀ।
ਹੋਰ ਸਾਂਭ ਲਈ ਫਿਰ ਤੂੜੀ ਤੰਦ ਵੀਰ?
ਹਾਂਜੀ ਹਾਂਜੀ ਸੰਧੂ ਸਾਹਿਬ ਵਿਹਲੇ ਹੋਏ ਜੇ ਕੱਲ੍ਹ ਹੀ।
ਚੱਲ ਵੀ ਕੰਮ ਇਹ ਅਕਸਰ ਦੇ ਵਿੱਚ ਹੈ ਵਿਹਲੇ ਹੋ ਕੇ ਕਰਨ ਵਾਲਾ, ਹਨਾ?
ਹਾਂਜੀ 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 ਤੁਹਾਨੂੰ ਪਤਾ ਫਿਰ ਇਹ ਡੰਗਰਾਂ ਨੂੰ ਆਪਾਂ ਸਾਲ ਭਰ ਫਿਰ ਖਵਾਉਣੀ ਹੁੰਦੀ ਹੈ, ਫਿਰ ਇਹਦੇ ਸਿਰ ਤੇ ਤੁਹਾਨੂੰ ਪਤਾ ਪਸ਼ੂ ਆਪਣੇ।
ਹਾਂ, ਇਹਦੇ ਸਿਰ ਤੇ ਪਸ਼ੂ ਆ ਤੇ ਬਾਕੀ ਚਲੋ
ਹਾਂਜੀ ਹਾਂਜੀ ਤੁਹਾਨੂੰ ਪਤਾ ਫਿਰ ਬਾਕੀ ਆਪਾਂ ਵੀ ਕਣਕ ਤੁਹਾਨੂੰ ਪਤਾ ਜਿਹਦੇ ਸਿਰ ਤੇ ਆਪਾਂ ਫਿਰ ਰੋਟੀ ਜਿਹਦੇ ਸਿਰ ਤੇ ਚੱਲਦੀ ਫਿਰ
ਬਿਲਕੁਲ ਹਾਂ, ਆਪਾਂ ਸਾਲ ਭਰ ਦਾਣੇ ਖਾਣੇ, ਪਹਿਲਾਂ ਤਾਂ ਉਹ ਸੰਭਾਲੀ ਦੇ ਆ, ਬਾਅਦ ਚ ਇਹਨਾਂ ਦਾ ਫਿਕਰ ਹੁੰਦਾ ਕਰਮ ਵਾਲੀਆਂ ਦਾ ਇਹਨਾਂ ਨੂੰ ਵੀ।
ਆਪਾਂ ਵੀ ਦਾਣੇ ਖਾਣੇ ਪਸ਼ੂਆਂ ਨੂੰ ਵੀ ਤੇ ਆਪਾਂ ਵੀ ਫਿਰ ਇਹਨਾਂ ਦਾ ਤਾਂ ਆਪਣੇ ਨਾਲੋਂ ਜ਼ਿਆਦਾ ਵਾ ਤੇ।
ਹਾਂ, ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਸਰਮੁਖ ਵੀਰ ਦੋ ਵਹਿੜਾਂ ਲੈ ਕੇ ਹਾਜ਼ਰ ਹੋਏ ਜੇ।
ਸੰਧੂ ਸਾਹਿਬ ਵਹਿੜਾਂ ਆਪਣੇ ਕੋਲ ਤਿੰਨ ਸੀ, ਇੱਕ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਹੈ ਉਹ।
ਅੱਛਾ ਜੀ, ਆ ਇੱਕ ਵੇਚਤੀ ਹੈ, ਠੀਕ ਆ।
ਹਾਂਜੀ ਉਹ ਗੱਭਣ ਸੀ। ਹਾਂਜੀ ਉਹ ਗੱਭਣ ਸੀ। ਇਹ ਦੋਵੇਂ ਸੂਈਆਂ ਸੂਈਆਂ ਵਹਿੜਾਂ ਆਪਣੀਆਂ।
ਇਹ ਸੂਈਆਂ ਸਵਾਈਆਂ ਫਿਰ ਸਰਮੁਖ ਤਾਜ਼ੀਆਂ ਹੀ ਆ ਕਿ ਥੋੜੇ ਥੋੜੇ ਦਿਨਾਂ ਦੇ ਵਿੱਚ ਕਿਵੇਂ ਆ?
ਸੰਧੂ ਸਾਹਿਬ ਪੰਦਰਾਂ ਪੰਦਰਾਂ ਦਿਨਾਂ ਦੀਆਂ ਦੋਵੇਂ ਵਹਿੜਾਂ ਸੂਈਆਂ ਵਾ।
ਠੀਕ ਆ।
ਹਾਂਜੀ ਤੁਹਾਨੂੰ ਪਤਾ ਪੰਦਰਾਂ ਦਿਨਾਂ ਕਿਹੜੀਆਂ ਵੇਟੀਆਂ ਪਈਆਂ ਹੋਣੀਆਂ, ਇਹ ਤਾਜ਼ੀਆਂ ਜੀ ਆਉਂਦੀਆਂ ਵਾ।
ਉਹ ਚਲੋ ਮੈਲੇ ਮੁੱਲ ਤੇ ਚੱਲਦਾ ਪਸ਼ੂ ਅਸਲ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਪੰਦਰਾਂ ਵੀਹਾਂ ਦਿਨਾਂ ਦੇ ਖਰੀਦਣਾ ਚਾਹੀਦਾ।
ਹਾਂਜੀ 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 ਹਾਂਜੀ
ਚਲੋ ਜਿੰਨੇ ਕੁ ਦੁੱਧ ਤੇ ਚੱਲਣ ਡਿਆ ਹੁੰਦਾ ਇੱਕ ਤਾਂ ਉਹ ਕਲੀਅਰ ਹੋ ਜਾਂਦਾ, ਬਾਕੀ ਚਲੋ ਕੋਈ ਸੇਵਾ ਚੰਗੀ ਕਰ ਲੇ ਤੇ ਕੋਈ ਦੋ ਕਿਲੋ ਵਧਾ ਵੀ ਸਕਦਾ।
ਹਾਂਜੀ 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 ਬਾਕੀ ਤੁਹਾਨੂੰ ਪਤਾ ਹੁਣ ਪੱਠੇ ਪੁੱਠੇ ਮੁੱਕੇ ਆ, ਤੂੜੀ ਤੰਦ ਤੇ ਹੀ ਹੁਣ ਕੰਮ ਚੱਲਣ ਡਿਆ।
ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ
ਲੈ ਵੀ ਸਰਮੁਖ ਵੀਰੇ, ਪਹਿਲਾਂ ਸ਼ੁਰੂਆਤ ਇੱਥੋਂ ਕਰ ਲਾ, ਜਿਹੜੀ ਪਹਿਲੇ ਨੰਬਰ ਤੇ ਆ ਵਹਿੜ ਆ, ਕੀ ਵੇਰਵਾ ਇਹਦਾ?
ਸੰਧੂ ਸਾਹਿਬ ਇਹ ਪੰਦਰਾਂ ਤੋਂ ਸਤਾਰਾਂ ਦਿਨਾਂ ਦੀ ਸੂਈ ਮਗਰੋਂ ਵੱਛੀ ਬਹੁਤ ਟੌਪ ਦੀ।
ਤੇ ਪੰਦਰਾਂ ਤੋਂ ਸਤਾਰਾਂ ਕੁ ਦਿਨਾਂ ਦੀ ਸੂਈ ਆ, ਵੱਛੀ ਮਗਰ ਆ ਗਈ ਆ, ਮੂੰਹ ਦੰਦੀ ਛਿੱਗੀ ਏ, ਛਿੱਗੀ ਆ, ਕੰਨੀਆਂ ਖੜੀਆਂ ਨੇ, ਹਨਾ।
ਹਾਂਜੀ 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 ਵੱਛੀ ਟੌਪ ਦੀ ਆ, ਛੇ ਦੰਦ ਹੈ ਪਿਓਰ। ਹਾਂਜੀ ਕੰਨੀਆਂ ਖੜੀਆਂ ਜੀ,
ਲਓ ਵੀ ਇਹ ਦੋਸਤੋ ਕਨਫਰਮ ਕੀਤੀ ਹੋਈ ਆ, ਆਫ ਵੀਡੀਓ ਹੀ ਆਪਾਂ ਜਿਹੜੀ ਇਹ ਕਨਫਰਮ ਕੀਤੀ ਆ, ਛਿੱਗੀ ਆ, ਕੰਨੀਆਂ ਇਹਦੀਆਂ ਖੜੀਆਂ ਨੇ, ਠੀਕ ਆ ਜੀ।
ਬਾਕੀ ਸੀਲ ਠੰਡੀ ਆਈ ਇਹ ਵੀ।
ਕੋਈ ਭਰਾ ਆਉਂਦਾ ਤੇ ਮੂੰਹ ਫੜ ਕੇ ਆਪਣੀ ਤਸੱਲੀ ਕਰ ਸਕਦੇ ਹੋ। ਸੋ ਥਣ ਤੁਸੀਂ ਵੇਖੋ ਪੂਰੇ ਮੁੱਠੀ ਵਾਲੇ ਥਣ ਨੇ। ਤੇ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਸੰਧੂ ਸਾਹਿਬ ਬਾਰਾਂ ਲੀਟਰ ਆ, ਜਿਹੜੇ ਭੈਣ ਭਰਾ ਨੇ ਆਉਣਾ ਗਿਆਰਾਂ ਲੀਟਰ ਨਾਲ ਮੇਰਾ ਸੌਦਾ ਕਰੇ।
ਬਾਰਾਂ ਲੀਟਰ। ਲਓ ਵੀ ਬਾਰਾਂ ਲੀਟਰ ਦੁੱਧ। ਬਾਕੀ ਕੋਈ ਵੀ ਸੱਜਣ ਆਨਲਾਈਨ ਸੌਦਾ ਕਰਦਾ, ਚਾਹੇ ਕੋਈ ਇੱਥੇ ਵਿਜ਼ਿਟ ਕਰਕੇ ਕਰਦਾ, ਤੇ ਗਿਆਰਾਂ ਲੀਟਰ ਦਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਕੱਦ ਵੱਡਾ ਇਸ ਵੱਛੀ ਦਾ, ਠੀਕ ਆ ਜੀ। ਬਾਕੀ ਆ ਹਵਾਨੇ ਲੇਵੇ ਦੀ ਆ। ਸੋ ਬਾਰਾਂ ਗਿਆਰਾਂ ਬਾਰਾਂ ਲੀਟਰ ਇਸ ਵਕਤ ਇਹਦੇ ਥੱਲੇ ਮੌਜੂਦ ਆ। ਆ ਦੇਖੋ,
ਬਾਕੀ ਠੰਡੀ ਸੀਲ ਹੈ, ਉਹੋ ਜਿਹੀ ਨਹੀਂ ਕੋਈ ਵੀ।
ਸੋ ਬੇਲ ਬੂਲ ਸੋਹਣੀ ਹੈ ਬਾਕੀ ਵੱਛੀ ਦੀ। ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ, ਨਹੀਂ ਜੂੜ ਜੜ।
ਸੰਧੂ ਸਾਹਿਬ ਪਾਲ ਜਾ ਨਾਰਮਲ ਜਿਹਾ।
ਹਾਂ,
ਬਾਕੀ ਕੋਈ ਪੂਰ ਛੱਟਾ ਨਹੀਂ, ਐ ਮੋਗੇ ਕੀ ਚਵਾਈ ਦੀ।
ਹਾਂ, ਬਾਕੀ ਆਪਾਂ ਚਵਾਈ ਕੋਈ ਨਹੀਂ ਨਾਲ ਦਿਖਾ ਦਿਆਂਗੇ। ਸਰਮੁਖ ਭਾਈ ਲਿਆ ਮੋੜ ਲਓ। ਸੋ ਚਵਾਈ ਪ੍ਰੋਪਰ ਦੋਸਤੋ ਤੁਸੀਂ ਵੇਖ ਲਓਗੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਚੋਣ ਚਵਾ ਦੀ ਸਾਫ ਆ, ਰੇਟ ਬਹੁਤ ਜੈਨੂਅਨ ਆ, ਜਾਇਜ਼ ਰੇਟ ਆ, ਠੀਕ ਆ ਜੀ। ਸੋ ਕੰਪਲੀਟ ਇੱਕ ਵਾਰੀ ਵੀਡੀਓ ਦੇਖ ਲਿਆ ਕਰੋ ਸਕਿਪ ਕੀਤੇ ਤੋਂ ਬਿਨਾਂ, ਠੀਕ ਆ ਜੀ। ਉਹਦੇ ਵਿੱਚ ਪੂਰੀ ਡਿਟੇਲ ਹੁੰਦੀ ਆ ਤੇ ਰੇਟ ਦੱਸਿਆ ਜਾਂਦਾ। ਥੋੜੇ ਪੈਸੇ ਕਿਸੇ ਭਰਾ ਨੇ ਖਰਚ ਕਰਨੇ ਆ ਤੇ ਤੁਹਾਡੇ ਮਤਲਬ ਦੀ ਵਹਿੜ ਆ। ਕੱਦ ਵੱਡਾ ਹੀ ਮਿਲੂਗਾ, ਵੱਛੀ ਵੈਸੇ ਨਵੀਂ ਆ, ਠੀਕ ਆ ਜੀ, ਕਿਉਂਕਿ ਜਵਾਨ ਨਹੀਂ ਹਜੇ ਹੋਈ ਸਿਰਫ।
ਸੰਧੂ ਸਾਹਿਬ ਦੂਜਾ ਸੂਆ ਨਹੀਂ ਆਪ ਸਿਆਣਾ ਜੇ ਖੀਰੀ ਸੂਈ ਹੋਊ, ਪਹਿਲੇ ਸੂਏ ਫੇਰੀ ਆ, ਦੂਜਾ ਸੂਆ ਵਹਿੜਿਆ।
ਹਾਂ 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 ਠੀਕ ਹੈ ਜੀ। ਬਾਕੀ ਜਿੰਨੇ ਵੀ ਆ ਸਾਫ ਸੁਥਰੀ ਆ ਵੱਛੀ, ਪਸੰਦ ਆਈ ਆ ਭਰਾਵਾਂ ਨੂੰ, ਠੀਕ ਹੈ ਜੀ, ਪਸੰਦ ਆ ਜਾਊਗੀ।
ਹਾਂਜੀ ਹਾਂਜੀ।
ਚੋਣ ਚਵਾ ਦੀ ਚੰਗੀ ਹੈ। ਤੇ ਸਰਮੁਖ ਕੀ ਮੁੱਲ ਵਾੜੀ ਇਹਦਾ, ਕੀ ਰੇਟ ਰਹੂਗਾ ਵੀਰ?
ਸੰਧੂ ਸਾਹਿਬ ਮੁੱਲ ਆਪਣੇ ਜਾਇਜ਼ ਹੁੰਦੇ ਆ, ਵੀ ਆਰ ਦੇ ਹਿਸਾਬ ਨਾਲ ਵੇਖੀਏ ਤੇ ਹੁਣ ਭਾਵੇਂ ਪਚਵੰਜਾ ਸੱਠ ਤਾਂ ਵੀ ਚੱਲਦਾ ਵਾ ਦੁੱਧ ਦਾ, ਬਾਕੀ ਵਹਿੜ ਆ।
ਹਾਂ ਹਾਂ ਹਾਂ
ਆਪਾਂ ਮਾਨਤਾਨ ਦੇ ਦਈਏ ਬਵੰਜਾ ਹਜ਼ਾਰ ਦੀ,
ਬਵੰਜਾ ਦੀ ਆਪਾਂ ਪੰਜਾਹ ਅੰਦਰ ਦੇਣੀ ਹੈ। ਇਹ ਹੁਣ ਵੇਖ ਲਓ ਤੁਸੀਂ ਵੀ ਆਪਾਂ ਦੇਣੀ ਕਿੰਨੇ ਦੀ ਆ। ਸਹੀ ਆ ਮੁੱਲ ਮੰਗੀ ਹੈ ਵੀ ਆਪਣੀ ਮਿੰਟਾਂ ਸਕਿੰਟਾਂ ਵਾਲੀ ਖੇਡ ਜਿਹੜੀ।
ਜਾਂਦੀ ਆ ਅੜਤਾਲੀ ਹਜ਼ਾਰ ਦੀ।
ਅੜਤਾਲੀ ਦੀ।
ਹਾਂਜੀ।
ਬੜੇ ਚਿਰ ਬਾਅਦ ਇਕੱਠੇ ਹੋਏ ਆ, ਕਰ ਦਈਏ ਛੋਟ ਛੱਪੇ।
ਚਲੋ ਜੀ ਫਿਰ ਇਕੱਠੇ ਫਿਰ ਹੋਏ ਆ, ਚਲੋ ਫਿਰ ਤੁਹਾਡਾ ਮਾਨ ਤਾਨ ਤੇ ਚਲੋ ਭੈਣ ਭਰਾਵਾਂ ਦਾ ਵੀ ਹੋ ਜਾਂਦਾ ਫਿਰ।
ਹਾਂ,
ਜਾਂ ਤਾਂ ਪੂਰੇ ਪੰਤਾਲੀ ਹਜ਼ਾਰ ਦੇ, ਪੂਰੇ ਪੰਤਾਲੀ ਦੀ।
ਪੂਰੇ ਪੰਤਾਲੀ ਦੀ ਜਾਨ ਦੇ।
ਚਲੋ ਜੀ।
ਲਓ ਵੀ ਚੱਕੋ, ਮੌਜ ਕਰੂਗਾ ਭਰਾ ਕੋਈ ਲੈ ਗਿਆ, ਠੀਕ ਆ ਜੀ।
ਹਾਂ ਹਾਂ, ਦੁੱਧ ਬਾਰਾਂ ਲੀਟਰ ਹੀ ਹੈ ਸੰਧੂ ਸਾਹਿਬ, ਇਹ ਨਾ ਗਿਆਰਾਂ ਦੀ ਭੈਣ ਭਰਾ ਜਿਹੜਾ ਮਰਜ਼ੀ ਆਪਣੇ ਸੌਦਾ ਕਰ ਲੇ, ਕਿਉਂਕਿ ਜੇ ਬਾਰਾਂ ਤੋਂ ਵੱਧ ਦੁੱਧ ਹੋਊ ਭੈਣ ਭਰਾ ਵਿਸ਼ਵਾਸ ਕਰਕੇ ਫੇਰ ਆਪਣੇ ਦੇਵਣਗੇ, ਤੇ ਜੇ ਦੁੱਧ ਹੀ ਉਹਦੇ ਸਾਰਾ ਛੇ ਸੱਤ ਨਿਕਲਿਆ ਤੇ ਫਿਰ ਪਹਿਲਾ ਵਿਸ਼ਵਾਸ ਟੁੱਟ ਜਾਣਾ।
ਤਾਜੀ ਕਰਮ ਵਾਲੀ ਸੂਈ ਆ। ਆ ਬਸ ਜੀ ਬਸ। ਆ ਆਉਣਗੇ ਆਉਣਗੇ। ਆ ਆ ਯਕੀਨ ਗਵਾਈਂਦਾ ਫਿਰ ਹੈ।
ਹਾਂਜੀ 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 ਹਾਂਜੀ।
ਲਓ ਵੀ ਵੱਛੀ ਮਗਰ ਆ, ਇਹ ਪੰਤਾਲੀ ਹਜ਼ਾਰ ਦੀ ਐਂਡ ਤੋਂ ਐਂਡ ਮਿਲ ਜੂਗੀ। ਡਿਮਾਂਡ ਬਵੰਜਾ ਪਚਵੰਜਾ ਕੁਛ ਵੀ ਆ, ਠੀਕ ਆ।
ਵੱਛੀ ਵੀ ਮਗਰ ਬਹੁਤ ਟੌਪ ਦੀ ਆ।
ਬਾਕੀ ਧੀਰੀ ਆ ਕਰਮਾਂ ਵਾਲੀ, ਥਣਾਂ ਦੀ ਸਾਫ ਸੁਥਰੀ ਆ, ਕੋਈ ਫੋੜ ਛਾਂਗ ਨਹੀਂ ਗੀ। ਇਹ ਗੱਲ ਤੁਸੀਂ ਵੀਡੀਓ ਦੇ ਵਿੱਚ ਸੁਣਦੇ ਪਏ ਜੇ, ਇੱਥੇ ਆ ਕੇ ਵੇਖ ਵੀ ਲੈਣੀ ਆ, ਠੀਕ ਆ ਜੀ। ਆਹ ਥਣ ਕਰਮਾਂ ਵਾਲੀ ਨੂੰ ਮੁੱਠੀ ਮੁੱਠੀ ਥਣ ਲੱਗਾ ਨੋਕ ਵਾਲਾ, ਠੀਕ ਆ। ਸੋ ਪਸੰਦ ਆ ਜੂਗੀ ਵੈੜ ਬੜੇ ਜਾਇਜ਼ ਰੇਟ ਦੇ ਵਿੱਚ ਆ। ਸੋ ਬਹੁਤ ਸੋਹਣੀ ਹੈ, ਠੰਡੀ ਧੀਰੀ। ਇੱਕ ਤੋਹਫਾ ਤੁਹਾਨੂੰ ਹੋਰ ਦਿਖਾਵਾਂਗੇ ਆਪਾਂ, ਠੀਕ ਆ ਜੀ, ਸੈਕਿੰਡ ਨੰਬਰ ਤੇ। ਇਹ ਵੀ ਵੱਛੀ ਬਹੁਤ ਵਧੀਆ ਵਾ, ਜਾਇਜ਼ ਰੇਟ ਦੇ ਉੱਤੇ ਵੀ ਤੁਹਾਨੂੰ ਮਿਲ ਜੂਗੀ। ਇਹ ਸਰਮੁਖ ਕਿੰਨਵਾਂ ਸੂਆ ਬਈ?
ਸੰਧੂ ਸਾਹਿਬ ਇਹ ਤੀਜਾ ਸੂਆ ਜੇ।
ਤੀਜਾ ਸੂਆ, ਵੱਛਾ ਮਗਰ।
ਹਾਂਜੀ, ਵੱਛਾ ਮਗਰ ਆ।
ਇਹ ਵੀ ਇੱਥੇ ਕੀ ਪੰਦਰਾਂ ਸਤਾਰਾਂ ਦੀ।
ਇਹ ਵੀ ਇੰਨੇ ਪੰਦਰਾਂ ਸਤਾਰਾਂ ਦਿਨਾਂ ਦੀ ਸੂਈ ਹੈ ਜੀ।
ਇਹ ਤਾਂ ਥੱਲੇ ਦੁੱਧ ਕਿੰਨਾ ਚਵਾ ਦਾਂਗੇ?
ਹਾਂਜੀ ਹਾਂਜੀ। ਦੁੱਧ ਸੰਧੂ ਸਾਹਿਬ ਇਹ ਥੱਲੇ ਅੱਠ ਲੀਟਰ ਹੈ ਪੱਕਾ ਜਿਹੜਾ, ਪਰ ਜਿਹੜੇ ਭੈਣ ਭਰਾ ਸੌਦਾ ਕਰਨਾ ਆਪਣੇ ਸੱਤ ਮੰਨ ਕੇ ਕਰੇ।
ਅੱਠ ਲੀਟਰ। ਠੀਕ ਆ ਜੀ।
ਹਾਂਜੀ,
ਲਓ ਵੀ ਅੱਠ ਕਿਲੋ ਦੁੱਧ ਆ ਦੋਸਤੋ ਤੇ ਸੱਤ ਕਿਲੋ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲਿਓ। ਫਾੜੀ ਵਾਲਾ ਚੱਡਾ ਲੇਵਾ ਕਰਮਾਂ ਵਾਲੀ ਦਾ, ਠੀਕ ਆ ਜੀ। ਰੰਗ ਬਲੈਕ ਆ ਤੇ ਕੱਦ ਤਕਰੀਬਨ ਦੋ ਵੜ ਦਾ ਇੱਕੋ ਜਿਹਾ ਹੀ ਆ, ਠੀਕ ਆ ਜੀ।
ਕੱਦ ਦੋਵਾਂ ਦਾ ਸੇਮ ਹੀ ਹੈ ਜੀ।
ਕੱਦ ਹਾਈਟ ਇੱਕੋ ਜਿਹੀ ਆ, ਬਾਕੀ ਕ੍ਰੋਸ ਬਰੀਡ ਦੇ ਵਿੱਚ ਆ ਗਈ ਇਹ ਵੀ। ਤੇ ਪੰਦਰਾਂ ਸਤਾਰਾਂ ਦਿਨਾਂ ਦੀ ਇਹ ਵੀ ਸੂਈ ਆ, ਠੀਕ ਆ ਜੀ।
ਤੂੰ ਸਾਹਿਬ ਚਵਾਈ ਨਹੀਂ ਆਪਾਂ ਡੰਗਰ ਮਾੜਾ ਲਈਦਾ ਨਹੀਂ, ਤੇ ਜਿਹੜੇ ਭੈਣ ਭਰਾ ਨੇ ਆਉਣਾ ਆਪਾਂ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ, ਇਹ ਵੀ ਠੰਡੀ ਸੀਲ ਆ।
ਚਲੋ ਬਾਕੀ ਹਾਂ ਲਓ ਜੀ, ਬਾਕੀ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਹੀ ਰਹੇ ਜੇ, ਠੀਕ ਆ। ਚਵਾਈ ਸਾਫ ਸੁਥਰੀ ਆ, ਅੱਠ ਕਿਲੋ ਦੁੱਧ ਤੇ ਸੱਤ ਦੀ ਤਸੱਲੀ ਤੇ ਸੌਦਾ ਕਰ ਲਿਆ ਜੀ।
ਪੰਜਾਬ ਸਣੇ ਵੰਗਾ ਪਾ ਲਈਦਾ ਨਾਰਮਲ ਜਿਹਾ, ਮੱਖੀ ਮੱਛਰ ਆ, ਬਾਕੀ ਠੰਡੀਆਂ ਸੀਲ ਆ ਵੈੜ ਆਪਣੀਆਂ ਉਹੀ ਆਨੀਆਂ ਦੱਤ ਸ਼ਹਿਰ ਵਾਲੀਆਂ।
ਹਾਂ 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 ਲਓ ਜੀ, ਠੀਕ ਆ। ਸੋ ਇਹ ਵੇਰਵਾ ਇਸ ਵੈੜ ਦਾ ਤੇ ਬਿਲਕੁਲ ਹੌਲੇ ਜਿਹੇ ਭਾਅ ਦੀ ਹੈ, ਜਾਇਜ਼ ਰੇਟ ਦੇ ਉੱਤੇ ਇਹ ਵੱਛੀ ਮਿਲ ਜੂਗੀ ਤੁਹਾਨੂੰ, ਇਹ ਵੈੜ ਮਿਲ ਜੂਗੀ, ਠੀਕ ਆ। ਸੋ ਬੱਚਾ ਮਗਰ ਆ, ਬੱਚਾ ਇਹਦਾ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਆਹ ਬੱਚਾ ਬਿਲਕੁਲ ਇਸੇ ਵੈੜ ਦਾ ਹੀ ਆ, ਮੇਲ ਕਾਫ। ਲੈ ਜੀ। ਤੇ ਚਾਹ ਪਾਣੀ ਦਾ ਵੀ ਚੰਗਾ ਡੰਗਾ ਕਿਸੇ ਨੇ ਸਾਰਨਾ ਤੇ ਚਲੋ ਜਾਇਜ਼ ਰੇਟ ਆ।
ਸੰਧੂ ਸਾਹਿਬ ਜਾਇਜ਼ ਹੀ ਰੇਟ ਇਹਦਾ ਵੀ ਆਪਣਾ।
ਹਾਂ, ਇਹ ਮੁੱਲ ਕੀ ਕਰਦਾ ਸਰਮੁਖ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ ਤੇਤੀ ਪੈਂਤੀ ਜਿੰਨਾ ਮਰਜ਼ੀ ਕਰ ਲਈਏ, ਦੇ ਦਈਏ ਤੀਹ ਹਜ਼ਾਰ ਦੀ ਵੈੜੇ ਵੀ ਆਪਾਂ।
ਹਾਂ, ਤੀਹ ਹਜ਼ਾਰ ਦੀ।
ਹਾਂਜੀ
ਇੱਕੋ ਇੱਕ ਗੱਲ ਕਰ ਦਈਏ ਬਿਲਕੁਲ ਕਸਰਾਂ ਕੁਸਰਾਂ ਕੱਢ ਕੇ,
ਸੰਧੂ ਸਾਹਿਬ ਪੂਰੇ ਸਤਾਈ ਹਜ਼ਾਰ ਦੀ ਵੈੜ ਦੇਣੀ ਆਪਾਂ ਵੀ, ਪੂਰੇ ਸਤਾਈ ਦੀ।
ਸਤਾਈ ਦੀ। ਠੀਕ ਹੈ ਵੀਰੇ, ਐਂਡ ਹੀ ਆ ਬਸ
ਹਾਂਜੀ ਚਲੋ ਹਜ਼ਾਰ ਹੋਰ ਛੱਡ ਦੋ, ਪੂਰੇ ਛੱਬੀ ਹਜ਼ਾਰ ਦੀ ਦੇਣੇ ਵੈੜ, ਪੂਰੇ ਛੱਬੀ ਦੀ।
ਛੱਬੀ ਦੀ। ਲਓ ਵੀ, ਸੋ ਛੱਬੀ ਹਜ਼ਾਰ ਦਾ ਦੋਸਤੋ ਇਹ ਨਗ ਮਿਲ ਜੂਗਾ ਤੁਹਾਨੂੰ, ਠੀਕ ਆ ਜੀ।
ਹਾਂਜੀ
ਸੋ ਅੱਠ ਸੱਤ ਅੱਠ ਸੱਤ ਕਿਲੋ ਦੁੱਧ, ਪੰਦਰਾਂ ਸਤਾਰਾਂ ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ, ਠੀਕ ਆ। ਬੱਚਾ ਮਗਰ ਆ, ਜਾਇਜ਼ ਰੇਟ ਆ। ਬਾਕੀ ਚਵਾਈ ਤੁਸੀਂ ਵਿੱਚ ਦੇਖ ਲਓਗੇ ਦੋ ਵਹਿੜਾਂ ਦੀ। ਇਹ ਅੱਜ ਦੋ ਹੀ ਐਨੀਮਲ ਨੇ ਸਰਮੁਖ ਸਿੰਘ ਹੋਣਾ ਦੇ ਕੋਲ, ਦੋਵੇਂ ਵਹਿੜਾਂ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਆ। ਤੇ ਹੋਰ ਕੋਈ ਗੱਲਬਾਤ ਸਰਮੁਖ ਵੀਰ?
ਸੰਧੂ ਸਾਹਿਬ ਆਪਣੀ ਗੱਲਬਾਤ ਬੇਨਤੀ ਇਹੀ ਭੈਣ ਭਰਾਵਾਂ ਨੂੰ ਵੀ ਜਿੰਨੇ ਵੀ ਆਪਣਾ ਸੂਏ ਸੂਆ ਡੰਗਰ ਆ, ਉਹ ਦੋ ਡੰਗ ਚੋ ਕੇ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਕੇ ਜਾਇਆ ਕਰੋ।
ਹਾਂ ਹਾਂ,
ਜਿਹੜਾ ਗੱਭਣ ਹੁੰਦਾ ਉਹ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਮੁੜ ਕੇ ਨਾ ਲਾਮਾ ਦਿਓ ਤੇ ਨਾ ਲਓ।
ਬਿਲਕੁਲ ਬਿਲਕੁਲ। ਲਓ, ਪੱਕੀ ਗੱਲ ਹੈ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ, ਵਪਾਰ ਲੈਣ ਦਾ ਕੰਮ ਆ, ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀ ਆਪਣੀ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਵੀ ਸੱਜਣ ਆਪਣੀ ਵੀਡੀਓ ਵੇਖਦਾ, ਬਾਅਦ ਵਿੱਚ ਉਹ ਲਾਂਭਾ ਵਪਾਰੀ ਵੀਰਾਂ ਨੂੰ ਦੇਣਾ ਜਾਂ ਮੈਨੂੰ ਕਹਿਣਾ ਘਮਾਉਣਾ, ਉਹ ਚੰਗੀ ਗੱਲ ਨਹੀਂ, ਠੀਕ ਆ ਜੀ।
ਹਾਂਜੀ ਕਿਉਂਕਿ ਪਸ਼ੂ ਆਪਾਂ ਬਾਹਰੋਂ ਲਿਆਂਦੇ ਹੁੰਦੇ, ਆਪਣੇ ਘਰ ਦੇ ਦਿੰਦੇ ਨਹੀਂ ਇਹ।
ਸੋ ਹੂੰ ਬਿਲਕੁਲ ਖਰੀਦ ਕੇ।
ਹਾਂਜੀ ਹਾਂਜੀ ਖਰੀਦ ਕੇ ਲਿਆਂਦੇ ਹੁੰਦੇ ਆ ਵੀ। ਹਾਂਜੀ
ਸੋ ਓਕੇ ਭਾਜੀ, ਠੀਕ ਹੈ ਵੀਰੇ।
ਓਕੇ ਸੰਧੂ ਸਾਹਿਬ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।